ਐਂਟੀ ਪੋਲਿਊਸ਼ਨ ਆਰਗਨਾਈਜੇਸ਼ਨ ਤਰਨਤਾਰਨ ਦੇ ਪ੍ਰਧਾਨ ਐਡਵੋਕੇਟ ਆਦੇਸ਼ ਅਗਨੀਹੋਤਰੀ ਦੀ ਅਗਵਾਈ ਹੇਠ ਇੱਕ ਆਮ ਮੀਟਿੰਗ ਹੋਈ, ਜਿਸ ਵਿੱਚ ਥਾਣਾ ਸਦਰ ਤਰਨਤਾਰਨ ਦੇ ਨਵ ਨਿਯੁਕਤ ਐਸਐਚਓ ਅਵਤਾਰ ਸਿੰਘ ਸੋਨਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਮੀਟਿੰਗ ਦੌਰਾਨ ਵੱਖ-ਵੱਖ ਸਮਾਜਿਕ ਮੁੱਦਿਆਂ ਉੱਪਰ ਵਿਚਾਰ ਚਰਚਾ ਕੀਤੀ ਗਈ ਅਤੇ ਆ ਰਹੀਆਂ ਮੁਸ਼ਕਿਲਾਂ ਬਾਰੇ ਐਸਐਚਓ ਅਵਤਾਰ ਸਿੰਘ ਸੋਨਾ ਨੂੰ ਜਾਣੂ ਕਰਵਾਇਆ ਗਿਆ। ਐਸਐਚਓ ਅਵਤਾਰ ਸਿੰਘ ਸੋਨਾ ਨੇ ਵਿਸ਼ਵਾਸ ਦਿਵਾਇਆ ਕਿ ਪੰਜਾਬ ਪੁਲਿਸ ਆਮ ਲੋਕਾਂ ਦੀ ਸੇਵਾ ਵਿੱਚ ਹਰ ਸਮੇਂ ਹਾਜ਼ਰ ਹੈ। ਉਨ੍ਹਾਂ ਕਿਹਾ ਕਿ ਕਿਸੇ ਵੀ ਸਮਾਜ ਵਿਰੋਧੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਐਸਐਚਓ ਅਵਤਾਰ ਸਿੰਘ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ।
ਤੁਹਾਡੇ ਹੱਥਾਂ 'ਚ ਰਿਹਾ ਵਾ ਔਰ you have got a chance to serve in the holy city, ਗੁਰੂ ਨਗਰੀ ਆ, ਤੇ ਉੱਥੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਵਾ। ਤੇ ਆਸ ਕਰਦੇ ਹਾਂ ਕਿ ਵੀ ਜਿਸ ਤਰ੍ਹਾਂ ਅੱਜ ਕੱਲ ਚੇਨ ਸਨੈਚਿੰਗ ਹੋ ਰਹੀਆਂ, ਟੈਲੀਫੋਨ ਆ ਰਹੇ ਲੋਕਾਂ ਦੇ ਬਾਹਰੋਂ, ਕਈ ਕੁਝ ਹੋ ਰਿਹਾ ਵਾ, ਹਾਲਾਤ ਬੜੇ ਖਰਾਬ ਹੋ ਰਹੇ ਆ, ਤੇ ਮੈਨੂੰ ਉਹ ਲੱਗਦਾ ਵਾ ਕਿ ਵੀ ਸਾਡੇ ਵੱਡੇ ਅਫਸਰਾਂ ਨੇ ਤੁਹਾਨੂੰ ਤਾਂ ਹੀ ਲਾਇਆ ਵਾ ਕਿ ਤੁਹਾਨੂੰ ਹਰ ਇੱਕ ਗਲੀ ਦਾ, ਮਹੱਲੇ ਦਾ ਪਤਾ ਵਾ। ਤੇ ਤੁਸੀਂ ਜਿੰਨੇ ਵੀ ਚੇਨ ਸਨੈਚਰ ਹੈਗੇ ਆ, ਮੋਬਾਈਲ ਸਨੈਚਰ ਹੈਗੇ ਆ, ਆ ਤੁਰੇ ਜਾਂਦੇ ਆ, ਵੇਖੀਏ ਮੋਬਾਈਲ ਖੋਲ ਕੇ ਲੈ ਗਏ, ਕੋਈ ਮੋਟਰਸਾਈਕਲ ਖੋਲ ਕੇ ਲੈ ਗਏ, ਇੰਨੀਆਂ ਵਾਰਦਾਤਾਂ ਹੁੰਦੀਆਂ। ਉਹ ਵੱਖਰੀ ਗੱਲ ਕਿ ਟ੍ਰੇਸ ਆਊਟ ਨਹੀਂ ਹੋ ਰਹੇ ਔਰ ਰਿਕਾਰਡ 'ਚ ਨਹੀਂ ਆਉਂਦੇ। ਪਰਸੋਂ ਮੈਂ ਬਖਸ਼ੀਬਾਗ ਖਲੋਤਾ ਹੋਇਆ ਤੇ ਮੇਰੇ ਸਾਹਮਣੇ ਇੱਕ ਦੋ ਆਏ ਮੋਟਰਸਾਈਕਲ ਦੇ ਮੁੰਡੇ, ਅੱਧੇ ਮਿੰਟ 'ਚ ਲੈ ਕੇ ਗਾਂਹ ਗਏ ਉਹ। ਇਹ ਜਿਹੜੀਆਂ ਚੋਰੀ ਚਾਰੀਆਂ ਛੋਟੀ ਮੋਟੀ ਹੁੰਦੀਆਂ ਵਾ, ਇਹ ਰਿਕਾਰਡ 'ਚ ਨਹੀਂ ਆਉਂਦੀਆਂ ਤੇ ਅਸੀਂ ਕਹਿ ਦਿੰਦੇ ਵੀ ਹਾਲਾਤ ਠੀਕ ਆ, ਪਰ ਅਦਰਵਾਈਜ਼ ਬੜਾ ਟੈਰਰ ਹੈਗਾ, ਬੜਾ ਇਹਦੇ ਵਿੱਚ ਦਹਿਸ਼ਤ ਲੋਕਾਂ 'ਚ ਕਿ ਵੀ ਇਹ ਕਿਸ ਤਰ੍ਹਾਂ ਹਾਲਾਤ ਠੀਕ ਹੋਣਗੇ। ਤੇ ਤੁਹਾਡਾ ਕਿ ਚੰਗੇ ਅਫਸਰ ਜਿਹੜੇ ਆ, ਉਹਨਾਂ ਦਾ ਫਰਜ਼ ਬਣਦਾ ਕਿ ਡੇ ਟੂ ਨਾਈਟ ਪੈਟਰੋਲਿੰਗ ਹੋਵੇ ਔਰ ਆਪਣੇ ਇਲਾਕੇ ਦੇ ਵਿੱਚ ਜਿਹੜਾ ਬੜੀ ਪੌਸ਼ ਕਲੋਨੀ ਹੈਗਾ, ਇਹਨਾਂ ਵਿੱਚ ਹੀ ਕਈ ਵਾਰਦਾਤਾਂ ਹੋਈਆਂ ਹਨ। ਤੇ ਅਸੀਂ ਆਸ ਕਰਦੇ ਹਾਂ ਕਿ ਇਹ ਤੁਸੀਂ ਰੂਲ ਐਂਡ ਰੈਗੂਲੇਸ਼ਨ ਜਿਹੜੇ ਬਣਾ ਕੇ ਤੇ ਡਿਸਪਲਿਨ ਕਾਇਮ ਕਰੋਗੇ ਤੇ ਵਧੀਆ ਆਪਣਾ ਤੁਹਾਨੂੰ ਜੋ ਟੈਨਿਓਰ ਮਿਲਿਆ, ਉਹਦੇ ਵਿੱਚ ਤੁਸੀਂ ਬੜਾ ਅੱਛਾ ਯੋਗਦਾਨ ਦਿਓਗੇ। ਅੱਜ ਗੁਰਪੁਰਬ ਹੈ, ਬਹੁਤ ਵਧੀਆ ਦਿਨ ਹੈ ਤੇ ਦੋ ਲਾਈਨਾਂ ਦਾ ਸ਼ਬਦ ਮੈਂ ਜ਼ਰੂਰ ਬੋਲਣਾ ਚਾਹਾਂਗਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਯਾਰ ਦਾ ਸਾਨੂੰ ਸਾਥਰ ਚੰਗਾ, ਯਾਰ ਵਾਲੇ ਦਾ ਸਾਨੂੰ ਸਾਥਰ ਚੰਗਾ, ਪੱਟ ਖੇੜਿਆਂ ਦਾ ਰਹਿਣਾ, ਪੱਟ ਖੇੜਿਆਂ ਦਾ ਰਹਿਣਾ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਬਹੁਤ ਬਹੁਤ ਧੰਨਵਾਦ ਜੀ, thank you very much. ਮੈਂ ਦੋ
ਔਰ ਸਾਥੀ ਸਾਰੇ ਵੀਰ, ਸ਼ਹਿਰ ਦੇ ਨੁਮਾਇੰਦੇ ਜਿੰਨੇ ਵੀ ਆਏ ਹੋਏ ਨੇ, ਸਾਰਿਆਂ ਨੂੰ ਮੈਂ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਤੇ ਔਰ ਮੈਂ ਜੋ ਇਹਨਾਂ ਨੇ ਇੱਥੇ ਬਚਨ ਬਿਲਾਸ ਕੀਤੇ ਨੇ, ਉਹਨਾਂ ਦੇ ਮੈਂ ਪੂਰਾ ਖ- ਖਰਾ ਉਤਰਾਂਗਾ ਔਰ ਜਿੰਨੇ ਵੀ ਵੱਧ ਤੋਂ ਵੱਧ ਮਿਹਨਤ ਸਜ਼ਾ ਕਰਕੇ ਇੱਥੇ ਲੋਕਾਂ ਨੂੰ ਪੂਰਾ ਇਨਸਾਫ ਕਰਵਾਵਾਂਗੇ। ਬਾਕੀ ਇੱਥੇ ਇਹਨਾਂ ਨੇ ਮੈਨੂੰ ਸੱਦਣ ਤੇ ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਤੇ ਇਹਨਾਂ ਨੂੰ ਜੀ ਆਇਆਂ ਕਹਿੰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।